ਬਾਂਹ ਪਿੱਛੇ ਕਰੀ ਮਾੜੀ।
ਚਾਈਨਾ ਡੋਰ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ, ਜਿੱਥੇ ਬੀਤੇ ਦਿਨੀਂ ਨੌਜਵਾਨ ਦੀ ਇਸ ਦੀ ਚਪੇਟ ਵਿੱਚ ਆ ਜਾਣ ਦੇ ਚਲਦਿਆਂ ਮੌਤ ਹੋ ਗਈ। ਉੱਥੇ ਹੀ ਅੱਜ ਇੱਕ ਹੋਰ ਹਾਦਸਾ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਐਮਪੀ ਦੀ ਕੋਠੀ ਦੇ ਕੋਲ ਵਾਪਰ ਗਿਆ, ਜਦੋਂ ਪਨੂਪਲੀ ਦਾ ਰਹਿਣ ਵਾਲਾ ਨੌਜਵਾਨ ਮੋਟਰਸਾਈਕਲ ਤੇ ਛੋਟੇ ਬੱਚੇ ਨੂੰ ਬਿਠਾ ਕੇ ਪਿੰਡ ਨੰਗਲ ਵੱਲ ਨੂੰ ਜਾ ਰਿਹਾ ਸੀ। ਪਰ ਜਦੋਂ ਉਹ ਐਮਪੀ ਦੀ ਕੋਠੀ ਤੋਂ ਕੋਲ ਪਹੁੰਚਿਆ ਤਾਂ ਗਲੇ ਵਿੱਚ ਉਸ ਦੇ ਚਾਈਨਾ ਡੋਰ ਫਸ ਗਈ। ਹਾਲਾਂਕਿ ਉਸ ਨੂੰ ਉਸਨੇ ਆਪਣੇ ਹੱਥ ਦੇ ਨਾਲ ਡੋਰ ਕੱਢਣ ਦੀ ਕੋਸ਼ਿਸ਼ ਵੀ ਕੀਤੀ, ਜਿਸ ਦੇ ਚਲਦਿਆਂ ਜਿੱਥੇ ਉਹਦੀ ਗਰਦਨ ਜ਼ਖਮੀ ਹੋਈ, ਉੱਥੇ ਹੱਥ ਵੀ ਕਾਫੀ ਜ਼ਖਮੀ ਹੋ ਗਿਆ। ਮੌਕੇ ਤੇ ਤੁਰੰਤ ਨੌਜਵਾਨ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਬੀਬੀਐਮਬੀ ਹਸਪਤਾਲ ਭੇਜ ਦਿੱਤਾ ਗਿਆ। ਜ਼ਖਮੀ ਨੌਜਵਾਨ ਦੇ ਨਾਲ ਆਏ ਰਿਸ਼ਤੇਦਾਰ ਦੀ ਮੰਨੀਏ ਤਾਂ ਉਹਨਾਂ ਕਿਹਾ ਕਿ ਡੋਰ ਨਾਲ ਗੰਭੀਰ ਜ਼ਖਮੀ ਹੋਏ ਨੌਜਵਾਨ ਦੇ ਗਲੇ ਤੇ ਅੱਧਾ ਦਰਜਨ ਤੋਂ ਵੱਧ ਟਾਂਕੇ ਲੱਗੇ ਨੇ। ਉਹਨਾਂ ਮੰਗ ਕੀਤੀ ਕਿ ਪ੍ਰਸ਼ਾਸਨ ਤੇ ਪੁਲਿਸ ਨੂੰ ਚਾਹੀਦਾ ਹੈ ਕਿ ਜੋ ਵੀ ਚਾਈਨਾ ਡੋਰ ਵੇਚਦੇ ਜਾਂ ਇਸ ਨਾਲ ਪਤੰਗਬਾਜ਼ੀ ਕਰਦੇ ਨੇ, ਉਸ ਤੇ ਰੋਕ ਲਗਾਈ ਜਾਵੇ।
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਰਮੇਸ਼ ਯਾਰ, ਨਾਮ ਕੀ ਹੈ ਜਿਹੜੇ ਮੁੰਡੇ ਚਾਈਨਾ ਡੋਰ ਲੱਗੀ?
ਇਹਦਾ ਨਾਮ ਜੀ ਅੰਮ੍ਰਿਤ ਲਾਲ ਹੈ ਜੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ?
ਇਹ ਆਪਣਾ ਭਨੂਪੜੀ ਤੋਂ ਨੰਗਲ ਨੂੰ ਆ ਰਹੇ ਤੇ।
ਤੇ ਕਿੱਦਾਂ ਲੱਗਿਆ ਇਹ, ਹੋਇਆ ਕੀ ਸੀਗਾ?
ਜੀ ਮੋਟਰਸਾਈਕਲ ਪਰ ਆ ਰਹੇ ਤੇ ਚਾਈਨਾ ਡੋਰ ਫਸੀ ਹੋਈ ਸੀ, ਪਤਾ ਨਹੀਂ ਕਿਆ ਗਲ 'ਤੇ ਵੱਜ ਗਈ ਹੈ ਸਿੱਧੀ ਆ।
ਕਿੱਥੇ ਕੁ?
ਆਪਣਾ ਐਮਪੀ ਦੀ ਕੋਠੀ ਅੱਗੇ ਸੂਆ ਪੈਂਦਾ ਜਿਹੜਾ।
ਹਾਂ, ਕਾਫੀ ਲੱਗ ਗਈ।
ਕਾਫੀ ਕੀ 6-7 ਟਾਂਕੇ ਲੱਗੇ, ਖੂਨ ਅਭੀ ਵੀ ਚੱਲਿਆ ਜੀ।
ਹਾਂ, ਤੇ
ਵਹਿ ਰਿਹਾ।
ਹੱਥ ਤੇ ਵੀ ਲੱਗੇ?
ਹੱਥ।
ਹੱਥ 'ਤੇ ਵੀ, ਹੱਥ ਨੂੰ ਜਿੱਦਾਂ ਚੱਕਣ ਲੱਗੇ ਉਹ ਹੱਥ 'ਤੇ ਵੀ ਵੱਜ ਗਈ।
ਛੱਡਣ ਚੱਲੇ ਵੀ ਸੀਗੇ?
ਤੇ ਕਿੱਥੇ ਜਾ ਰਹੇ ਸੀਗੇ ਇਹ?
ਇਹ ਜਾਣਾ ਜੀ ਨਹੀਂ ਛੁੱਟਿਆ।
ਚੁੱਟਿਆ।
ਹਾਂਜੀ।
ਬੱਚੇ ਨੂੰ ਛੱਡਣ, ਬੱਚਾ ਵੀ ਸੀਗਾ ਨਾਲ?
ਹਾਂਜੀ, ਬੱਚਾ ਵੀ ਸੀਗਾ ਪਿੱਛੇ।
ਉਹ ਠੀਕ ਹੈ ਉਹ?
ਹਾਂਜੀ, ਉਹ ਠੀਕ ਹੈ। ਪਿੱਛੇ।
ਕਿਆ ਕਹਿਣਾ ਚਾਹੋਗੇ ਤੁਸੀਂ ਚਾਈਨਾ ਡੋਰ ਦੇ?
ਚਾਈਨਾ ਡੋਰ ਜੀ, ਇਹ ਤਾਂ ਹੁਣ ਪੁਲਿਸ ਕਰੇ ਬਥੇਰੀ ਕਰਦੀ ਕਾਰਵਾਈ, ਬਲਕਿ ਖਤਮ ਹੋਣਾ ਚਾਹੀਦਾ। ਇਹ ਤਾਂ ਪਤੰਗ ਦੀ ਜੋ ਵੀ ਪਤੰਗ ਪਤੰਗ ਚੱਲਿਆ ਕਰਦੇ, ਇਹਨਾਂ ਦੇ ਵਾਸਤੇ ਖਤਮ ਹੋਣਾ ਚਾਹੀਦਾ ਜੀ। ਇਹ ਇੱਕ 15 ਸਾਲ ਦਾ ਬੱਚਾ ਉਹ ਵੀ ਖਤਮ, ਸਮਰਾਲੇ ਉਹ ਵੀ ਖਤਮ ਹੋ ਗਿਆ ਜੀ ਇਸੀ ਵਜ੍ਹਾ ਨਾਲ।
ਮੁੰਡਾ ਸਮਰਾਲੇ ਡੈਥ ਹੋਈ।
ਤੁਹਾਡਾ ਕੌਣ ਹੈ?
ਮੇਰਾ ਭਾਣਜਾ ਜੀ।